ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਹਰਨਾਮਪੁਰਾ ਪਹੁੰਚੇ ਸੀ ਜੀ, ਇਹ ਤਕਰੀਬਨ ਲੁਧਿਆਣੇ ਤੋਂ ਹੈਗਾ ਜੀ ਕੋਈ 15 ਤੋਂ 20 ਕਿਲੋਮੀਟਰ ਦੀ ਦੂਰੀ ਤੇ ਜੀ। ਤੇ ਪੂਰੇ ਸੋਹਣੇ ਪਿੰਡਾਂ 'ਚ ਇਹ ਪਿੰਡ ਦਾ ਨਾਂ ਜੀ, ਦੋ ਤਿੰਨ ਵਾਰੀ ਪਿੰਡ ਮੰਨ ਲਓ ਨੈਸ਼ਨਲ ਅਵਾਰਡ ਵੀ ਮਿਲ ਚੁੱਕਿਆ ਪਿੰਡ ਨੂੰ। ਪਿੰਡ ਬਹੁਤ ਸੋਹਣਾ ਜੀ ਤੇ ਜਿੰਨਾ ਸੋਹਣਾ ਪਿੰਡ ਆ ਉਨੇ ਸੋਹਣੇ ਬਾਈ ਦੇ ਪਸ਼ੂ ਹੈ ਜੀ। ਠੀਕ ਹੈ ਜੀ, ਬਹੁਤ ਜ਼ਿਆਦਾ ਸ਼ੌਂਕ ਆ। ਚਲੋ ਉਹ ਮੁੰਡਾ ਘਰੇ ਹੈ ਨਹੀਂ, ਬਾਈ ਹੁਣਿਆਂ ਨੂੰ ਵੀ ਸ਼ੌਂਕ ਆ ਜੀ। 90 ਤੋਂ ਕੰਮ ਕਰ ਰਹੇ ਆ ਕਰੀਬ, ਮੰਨ ਲਓ ਤੁਸੀਂ ਦੇਖ ਲਓ ਵੀ 35 ਸਾਲਾਂ ਦੇ ਕਰੀਬ ਹੋ ਚੁੱਕਿਆ ਜੀ। ਬਾਈ 90 ਚ ਆਪ ਦੁੱਧ ਪਾਉਂਦੇ ਸੀਗੇ ਜੀ। ਠੀਕ ਹੈ, ਤੇ ਅੱਜ ਚਲੋ ਇਹਨਾਂ ਦਾ ਕੰਮ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਉੱਪਰ ਹੈ ਜੀ। ਤੇ ਬਾਈ ਅੱਜ ਮੰਨ ਲਓ ਕੋਈ ਆਪ ਇਹਨਾਂ ਦਾ ਆਫਿਸ ਹੈ, ਉਹ ਕੰਮ ਬਾਰੇ ਚਲੋ ਮੈਨੂੰ ਬਾਹਲਾ ਨੌਲੇਜ ਨਹੀਂ, ਬਾਈ ਆਪ ਦੱਸਣਗੇ ਵੀ ਕੀ ਕਰਦੇ ਆ। ਜ਼ਿਆਦਾਤਰ ਸ਼ੌਂਕ ਆ ਜਿਹੜਾ ਪਸ਼ੂਆਂ ਦਾ ਜੀ, ਉਹ ਮੁੰਡੇ ਨੂੰ ਹੈ ਜੀ। ਠੀਕ ਹੈ ਜੀ, ਆਪਣੀ ਵੀਡੀਓ ਦੇਖ ਕੇ ਮੁੰਡੇ ਨੇ ਆਪਾਂ ਨੂੰ ਫੋਨ ਕੀਤਾ ਸੀ। ਅੱਜ ਆਪਣਾ ਟੂਰ ਸੀਗਾ ਜੀ ਲੁਧਿਆਣੇ ਦਾ ਜੀ। ਜਿਵੇਂ ਤੁਹਾਨੂੰ ਪਤਾ ਆਪਾਂ ਆਲ ਪੰਜਾਬ ਟੂਰ ਕਰਦੇ ਹਾਂ ਜੀ। ਆਪਣੇ ਟੂਰ ਗਰੁੱਪ ਚ ਐਡ ਹੋਣ ਵਾਸਤੇ ਮੇਰੇ ਨੰਬਰ 9815844096 ਤੇ ਤੁਸੀਂ ਹੈਲੋ ਲਿਖ ਕੇ ਤੇ ਆਪਦੇ ਏਰੀਏ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ, ਜਿਹੜੇ ਬੰਦੇ ਨੇ ਆਪਾਂ ਨੂੰ ਬੁਲਾਉਣਾ ਜੀ। ਜਿਵੇਂ ਆ ਬਾਈ ਜੀ ਆਪਣੇ ਟੂਰ ਚ ਗਰੁੱਪ ਚ ਐਡ ਸੀਗੇ ਜੀ, ਤੇ ਅੱਜ ਲੁਧਿਆਣੇ ਦਾ ਟੂਰ ਸੀ, ਇਹਨਾਂ ਨੂੰ ਇਨਫੋਰਮੇਸ਼ਨ ਆਈ ਤੇ ਇਹਨਾਂ ਨੇ ਆਪਾਂ ਨੂੰ ਬੁਲਾਇਆ ਜੀ। ਹਰਨਾਮਪੁਰਾ ਪਿੰਡ ਤੁਹਾਨੂੰ ਫੇਰ ਦੱਸ ਦਈਏ ਜੀ। ਤੇ ਇਹਨਾਂ ਕੋਲੇ ਇੱਕ ਰਿਪੀਟਰ ਮੱਝ ਸੀਗੀ ਜੀ, ਜਿਹੜੀ ਮੇਨ ਆਪਾਂ ਦਿੱਕਤ ਰਿਪੀਟਰਾਂ ਦੀ ਤੁਹਾਨੂੰ ਪਤਾ ਸੋਲਵ ਕਰਦੇ ਆ ਜੀ। ਠੀਕ ਹੈ, ਤੇ ਮੱਝ ਤਕਰੀਬ ਕਰੀਬ ਪੰਜ ਵਾਰੀ ਸੀਮਨ ਲਵਾ ਚੁੱਕੇ ਆ ਜੀ, ਪਰ ਕੋਈ ਬਾਹਲੀ ਐਡੀ ਨੁਕਸ ਵਾਲੀ ਗੱਲ ਨਹੀਂ ਜੀ, ਕੋਈ ਹਾਰਮੋਨ ਨਹੀਂ ਦਿੱਤਾ ਗਿਆ। ਤੇ ਮੰਨ ਲਓ ਕੋਈ ਜਿਵੇਂ ਇਹਨੂੰ ਵਿਟਾਮਿਨ ਵਗੈਰਾ ਦਿੱਤੇ ਗਏ ਤਾਂ ਮੱਝ ਨੇ ਨਾਰਮਲ ਗੱਭਣ ਹੋ ਜਾਣਾ ਜੀ। ਸਿਹਤ ਤੁਸੀਂ ਦੇਖ ਹੀ ਸਕਦੇ ਆ ਜੀ। ਇਹ ਦੋ ਮੱਝਾਂ ਇਹਨਾਂ ਨੇ ਹਰਿਆਣੇ ਤੋਂ ਲਈਆਂ। ਉਹ ਪਰਲੀ ਮੱਝ 19 ਕਿਲੋ ਦੁੱਧ ਦੇ ਰਹੀ ਆ, ਕਹਿੰਦੇ ਦਿੱਤਾ ਉਹਨਾਂ ਨੇ 19 ਕਿਲੋ ਤੇ ਇਹਨੇ 17 ਜੀ। ਜਿੰਨੀ ਇਹ ਮੱਝਾਂ ਤੋਂ ਬਿਨਾਂ ਜਿਹੜੀ ਸਾਰੀ ਬਰੀਡ ਇਹਨਾਂ ਦੀ ਘਰ ਦੀ ਤਿਆਰ ਹੈ ਜੀ। ਠੀਕ ਹੈ, 90 ਤੋਂ ਕੰਮ ਕਰ ਰਿਹਾ, ਬਹੁਤ ਕੱਟੀਆਂ ਵੇਚ ਵੀ ਚੁੱਕੇ ਆ ਤੇ ਤਿਆਰ ਵੀ ਆ ਜੀ। ਜਿਵੇਂ ਤੁਸੀਂ ਆਹ ਪੂਰ ਦੇਖ ਰਹੇ ਆ ਸਾਹਮਣੇ ਤਿਆਰ ਹੈ ਜੀ। ਆਹ ਝੋਟੀ ਗੱਭਣ ਆ ਜੀ। ਠੀਕ ਆ, ਉਹ ਝੋਟੀਆਂ ਹਜੇ ਚਲੋ ਥੋੜੀਆਂ ਜਿਹੀਆਂ ਵੀਕ ਆ। ਉਹ ਪਰਲੀ ਝੋਟੀ ਆਪਾਂ ਚੈੱਕ ਕੀਤੀ ਸੀ ਅੱਜ ਜੀ, ਉਹ ਅੰਦਰੋਂ ਵੀਕ ਹੈ। ਇਹ ਦੋ ਵਾਰੀ ਸੀਮਨ ਲਵਾਇਆ, ਪਰ ਉਹਦੇ ਸੀਮਨ ਲਵਾਉਣ ਦਾ ਫਾਇਦਾ ਨਹੀਂ, ਹਜੇ weight ਨਹੀਂ ਪੂਰਾ ਜੀ। ਚਲੋ ਥੋੜਾ ਜਿਹਾ ਹਜੇ ਬਾਈਆਂ ਨੂੰ ਨੌਲੇਜ ਘੱਟ ਆ ਜੀ, ਕਿਉਂ ਮੁੰਡਾ ਹਜੇ 17 ਕੁ ਸਾਲਾਂ ਦਾ ਹੀ ਹੈ ਜੀ। ਜਿੰਨੀ ਕੁ ਨੌਲੇਜ ਆ ਮੁੰਡੇ ਨੂੰ ਹੀ ਆ। ਬਾਈ ਕਹਿੰਦੇ ਵੀ ਮੈਨੂੰ ਤਾਂ ਹੁਣ ਪਤਾ ਵੀ ਨਹੀਂ, ਥੋੜਾ ਜਿਹਾ ਕੰਮ ਛੱਡੇ ਨੂੰ ਇਹਨੂੰ ਟਾਈਮ ਹੋ ਗਿਆ ਜੀ। ਠੀਕ ਹੈ, ਇਹ ਹੁਣ ਆਪਦੇ ਆਫਿਸ ਦਾ ਕੰਮ ਸਾਂਭਦੇ ਆ ਤੇ ਜ਼ਿਆਦਾਤਰ ਮੁੰਡੇ ਹੀ ਇਧਰਲੇ ਪਾਸੇ ਮੰਨ ਲਓ ਕੰਮ ਕਰ ਰਹੇ ਆ ਜੀ। ਤੇ ਸ਼ਹਿਰਦਾਰੀ ਨੇੜੇ ਆ ਜੀ, ਦੁੱਧ ਦੁੱਧ ਦਾ ਵਧੀਆ। ਹੁਣ ਇਹ ਘਰੋਂ ਨਹੀਂ, ਮੰਨ ਲਓ ਘਰੋਂ ਹੀ ਲੈ ਕੇ ਜਾਂਦੇ ਆ ਦੁੱਧ ਦਾ। ਬਾਈ ਤੋਂ ਸਾਰੀ ਗੱਲਬਾਤ ਆਪਾਂ ਕਰਾਂਗੇ ਬਾਈ ਨਾਲ ਵੀ ਕੀ ਰੇਟ ਦੁੱਧ ਦਾ, ਕੀ ਰੇਟ ਦੁੱਧ ਪੈ ਰਿਹਾ ਜੀ ਹੁਣ ਇਸ ਟਾਈਮ ਤੁਹਾਡਾ?
ਦੁੱਧ ਪਾ ਰਹੇ ਹਾਂ ਜੀ 60 ਰੁਪਏ ਲੀਟਰ।
60 ਰੁਪਏ ਕਿਲੋ ਜੀ।
ਹਾਂਜੀ, ਘਰੋਂ।
ਠੀਕ ਹੈ ਜੀ, ਘਰੋਂ ਲਿਜਾ ਰਹੇ ਜੀ।
ਲਿਜਾ ਰਹੇ ਆ।
ਠੀਕ, ਕਿੰਨੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਆ ਜੀ? ਹੁਣ ਤੱਕ ਆਪਾਂ ਕਿੰਨਾ ਕੁ ਇਹ ਚ ਕਮਾ ਲਿਆ?
ਆਪਾਂ ਨਾ ਜੀ 90 ਸਾਲ ਤੋਂ ਕੰਮ ਕਰ ਰਹੇ ਹਾਂ ਡੇਅਰੀ ਫਾਰਮ ਦਾ।
ਹਾਂਜੀ।
ਉਸ ਤੋਂ ਬਾਅਦ ਅਸੀਂ 2008 ਦੇ ਵਿੱਚ ਪ੍ਰਾਪਰਟੀ ਦਾ ਕੰਮ ਕੀਤਾ।
ਅੱਛਾ ਜੀ।
ਉਸ ਤੋਂ ਬਾਅਦ ਮੇਰਾ ਮੁੰਡਾ ਜੀ 9 ਕੁ ਸਾਲ ਦਾ ਸੀ ਜਦੋਂ, ਧਾਰ ਚੋਣ ਲੱਗ ਗਿਆ ਸੀ।
ਠੀਕ ਹੈ। ਅੱਛਾ, 9 ਸਾਲ।
9 ਸਾਲ ਦਾ ਧਾਰ ਚੋਣ ਲੱਗ ਗਿਆ ਸੀ। 10 11 ਸਾਲ ਦਾ ਹੋ ਗਿਆ ਤਾਂ ਪੂਰਾ ਉਹ ਕਾਰੀਗਰ ਬਣ ਗਿਆ ਸੀ ਡੰਗਰਾਂ ਦਾ।
ਅੱਛਾ ਜੀ।
ਤੇ 12 ਕੁ ਸਾਲ ਦਾ ਜਦੋਂ ਹੋ ਗਿਆ, ਉਹਨੇ ਸਾਨੂੰ ਕੰਮ ਤੋਂ ਪਰੇ ਕਰਤਾ।
ਠੀਕ ਹੈ ਜੀ।
ਫਿਰ ਉਹ ਅੱਜ ਤੱਕ ਪੜ੍ਹਦਾ ਵੀ ਆ ਤੇ ਕੰਮ ਵੀ ਆਪ ਹੀ ਸਾਂਭਦਾ ਹੁੰਦਾ।
ਠੀਕ ਹੈ ਜੀ।
ਤੇ ਪੂਰਾ ਸਾਡੇ ਆਲੇ ਦੁਆਲੇ 5, 6, 7 ਪਿੰਡਾਂ ਦੇ ਵਿੱਚ ਉਹ ਨਵਜੋਤ ਦੇ ਨਾਂ, ਜੋਤ ਦੇ ਨਾਂ ਤੇ, ਪੱਕਾ ਨੂੰ ਨਵਜੋਤ ਆ ਉਹਦਾ ਜੀ, ਕੱਚਾ ਨੂੰ ਜੋਤ ਆ।
ਹਾਂਜੀ। ਅੱਛਾ।
ਡਾਕਟਰ ਵਗੈਰਾ ਨੂੰ ਜਦੋਂ ਗੱਭਣਾ ਕਰਾਉਂਦਾ, ਮੱਝਾਂ ਨੂੰ ਸਾਰੀਆਂ ਨੂੰ ਜੋ ਡਾਕਟਰ ਨੇ ਟੀਕਾ ਲਾਉਣਾ ਗੱਭਣ ਵਾਲਾ, ਉਹ ਚੈੱਕ ਕਰਕੇ ਜਿਹੜੇ ਹਰਿਆਣੇ ਦੇ ਵਧੀਆ ਵਧੀਆ ਬੁੱਲ ਆ ਉਹਨਾਂ ਦੇ, ਜੋ 2 ਕਰੋੜ ਦਾ, 4 ਕਰੋੜ ਦਾ, 6 ਕਰੋੜ ਵਾਲੇ ਨੇ, ਉਹਨਾਂ ਦੇ ਇਹਨਾਂ ਨੇ ਟੀਕੇ ਚੈੱਕ ਕਰਕੇ ਲਵਾਉਣੇ ਆ।
ਅੱਛਾ ਜੀ। ਫੁੱਲ ਆ ਜੀ। ਚੈੱਕ ਕਰਕੇ ਲਓ।
ਹਾਂਜੀ ਹਾਂਜੀ।
ਠੀਕ ਹੈ।
ਅੱਗੇ ਸਾਡੀਆਂ ਜਿਹੜੀਆਂ ਕੱਟੀਆਂ ਨੇ ਤੁਸੀਂ ਦੇਖ ਚੁੱਕੇ ਹੋ, ਵਧੀਆ ਬਰੀਡ ਦੀਆਂ ਨੇ।
ਹਾਂਜੀ ਹਾਂਜੀ ਹਾਂਜੀ, ਵਧੀਆ ਬਰੀਡ ਆ ਜੀ।
ਅਜੇ ਅਸੀਂ ਉੱਥੇ ਨਹੀਂ ਪਹੁੰਚੇ ਅਜੇ। ਜਿਹੜੇ ਇਹ ਬੱਚੇ ਦੇਣਗੀਆਂ, ਉਹ ਅਸੀਂ ਪੂਰੀ ਬਰੀਡ ਜਾ ਜਾਂਗੇ ਫਿਰ।
ਹਾਂਜੀ। ਹਾਂ, ਉਹ ਬਰੀਡ 'ਚ ਜਾਓਗੇ।
ਹਾਂਜੀ ਹਾਂਜੀ।
ਮੰਨ ਲਓ ਇਹ ਫਿਰ ਤੁਸੀਂ ਬਰੀਡ ਤੇ ਕੰਮ ਕਰਦੇ ਨੂੰ ਤੁਹਾਨੂੰ ਥੋੜਾ ਟਾਈਮ ਹੋ ਜਾਣਾ ਜੀ ਹਜੇ।
ਸਾਨੂੰ ਹੋ ਗਏ ਜੀ ਜਦ ਦੇ ਮੁੰਡੇ ਨੂੰ ਸੰਭਾਲਿਆ 8 ਸਾਲ, 8 ਸਾਲ ਹੋ ਗਏ ਜੀ ਸਾਨੂੰ।
8 ਸਾਲ ਹੋ ਗਏ ਜੀ। ਮੰਨ ਲਓ ਤੁਸੀਂ ਹਜੇ ਵੀ ਕਹਿੰਦੇ ਆ ਵੀ ਅਸੀਂ 100 ਨਹੀਂ ਹੋਏ, ਅਸੀਂ 100 ਨਹੀਂ ਹੋਏ, 65 ਤੇ ਫਿਰਦੇ ਆ ਵੀ।
ਅਜੇ ਬਰੀਡ ਅਜੇ ਨਹੀਂ ਹੋਏ ਜੀ, ਅਜੇ ਤਾਂ 60 65% ਤੇ ਫਿਰਦੇ ਹਾਂ ਅਸੀਂ।
ਤੁਸੀਂ 100 ਕਦੋਂ ਮੰਨੋਗੇ?
ਹਾਂਜੀ ਹਾਂਜੀ।
ਵੀ ਜਦੋਂ
100 ਅਸੀਂ ਚਲੋ ਸਾਡੀਆਂ ਆਹ ਝੋਟੀਆਂ ਗਾਹਾਂ ਬੱਚੇ ਦੇਣਗੀਆਂ, ਫੇਰ ਅਸੀਂ ਮੰਨਾਂਗੇ।
ਮੰਨ ਲਓ ਵੀ ਜਦੋਂ 16 ਕਿਲੋ ਵਾਲੀ ਪਹਿਲਾਂ ਤੁਹਾਡੇ ਘਰੇ ਤਿਆਰ ਹੋ ਗਈ, ਉਦੋਂ ਮੰਨੋਗੇ, ਉਦੋਂ ਮੰਨੋਗੇ ਜੀ।
ਘਰੇ ਤਿਆਰ ਹੋ ਗਈ ਫਿਰ ਉਦੋਂ ਮੰਨਾਂਗੇ ਜੀ, ਉਦੋਂ ਮੰਨਾਂਗੇ।
ਹੁਣ ਫਿਰ ਆਪਾਂ ਹਰਿਆਣੇ ਤੋਂ ਲਈਆਂ ਜੀ ਇਹ?
ਹਾਂਜੀ ਹਾਂਜੀ। ਹਾਂਜੀ, ਹਰਿਆਣੇ ਚ ਲਈਆਂ ਨੇ ਜੀ, ਇਹ ਜਾ ਕੇ ਨਹੀਂ ਲਈਆਂ, ਫੋਨ ਤੇ ਹੀ ਮੰਗਵਾਈਆਂ ਨੇ।
ਹਾਂਜੀ, ਫੋਨ ਤੇ ਹੀ ਮੰਗਵਾ ਲਿਆ ਜੀ। ਕਿੰਨਾ ਕਿੰਨਾ ਦੁੱਧ ਦੇ ਰਹੀਆਂ ਜੀ ਇਹ?
ਹਾਂ ਵਧੀਆ। ਇਹ ਦੁੱਧ ਇੱਕ ਨੇ 19 ਕਿਲੋ ਦਿੱਤਾ ਜੀ, ਇੱਕ ਨੇ 17 ਕਿਲੋ ਦਿੱਤਾ।
ਇੱਕ ਨੇ 17 ਜੀ। ਇਹਨਾਂ ਚੋਂ ਕੋਈ ਬੱਚਾ ਆਇਆ ਆਪਣੇ?
ਇਹਨਾਂ ਚੋਂ ਕੱਟੇ ਆਏ ਨੇ ਜੀ, ਅਜੇ ਕੱਟੀਆਂ ਹੁਣ ਦੇਖੋ ਜੀ ਅਗਲੇ ਸੂਏ ਤੇ ਆ ਜਾਣਗੀਆਂ।
ਹੁਣ ਗੱਭਣਾ ਜੀ ਇਹ?
ਹੁਣ ਗੱਭਣਾਂ ਨੇ 7-7 ਮਹੀਨੇ ਦੀਆਂ।
7-7 ਮਹੀਨੇ ਦੀਆਂ। ਫੀਡ ਵਗੈਰਾ ਬਾਈ ਜੀ ਘਰ ਦੀ ਪਾਉਣੇ ਆ?
ਨਹੀਂ ਜੀ, ਫੀਡ ਘਰ ਦੀ ਲਿਆ ਕੇ, ਕੱਲੀ ਫੀਡ ਨਹੀਂ, ਮੱਕੀ ਫੀਡ ਤੇ ਚੋਕਰ, ਆਪਣਾ ਦੂਜਾ ਛੋਲਿਆਂ ਦਾ ਚੋਕਰ ਹੋ ਗਿਆ ਜੀ, ਤੇ ਆਹ ਹੋ ਗਿਆ ਦੂਜੀ ਆਪਣੇ ਮਿਨਰਲ ਮਿਕਸਚਰ ਵਗੈਰਾ ਸਾਰਾ ਵਿੱਚ ਪਾ ਕੇ, ਨਾਲ ਕੈਲਸ਼ੀਅਮ, ਨਾਲ ਸਰੋਂ ਦਾ ਤੇਲ ਇੱਕ ਦਿਨ ਛੱਡ ਕੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਅੱਛਾ ਅੱਛਾ ਜੀ।
ਉਹ ਰੈਗੂਲਰ ਕੈਲਸ਼ੀਅਮ ਤੇ ਸਰੋਂ ਦਾ ਤੇਲ ਤਾਂ ਅਸੀਂ ਦਿੰਦੇ ਹੀ ਦਿੰਦੇ ਹਾਂ ਜੀ, ਰੈਗੂਲਰ ਦਿੰਦੇ ਹਾਂ।
ਰੈਗੂਲਰ ਦੇ ਰਹੇ। ਠੀਕ ਹੈ ਜੀ। ਤੇ ਮੰਨ ਲਓ ਇਹ ਕੋਈ ਜਿਵੇਂ ਤੁਸੀਂ ਸਰੋਂ ਦਾ ਤੇਲ ਦਿੰਦੇ ਆ ਜੀ, ਚਲੋ ਮੈਂ ਬੰਦ ਕਰਵਾਉਣਾ ਵੈਸੇ ਸਰੋਂ ਦਾ ਤੇਲ ਮੈਂ ਦਵਾਉਂਦਾ ਨਹੀਂ, ਕੋਈ ਪੱਠਿਆਂ ਦੀ ਦਿੱਕਤ ਆਈ ਤੁਹਾਨੂੰ ਕਦੇ ਵੀ ਪਸ਼ੂ ਛੱਡਦੇ ਆ ਜਾਂ ਘਟਦੇ ਆ ਪਸ਼ੂ?
ਨਹੀਂ ਜੀ, ਸਾਨੂੰ ਕੋਈ ਦਿੱਕਤ ਨਹੀਂ ਆਈ ਕਦੇ, ਕਦੇ ਨਹੀਂ ਆਈ ਜੀ।
ਕਦੇ ਨਹੀਂ ਆਈ। ਇੱਕ ਦਿਨ ਛੱਡ ਕੇ ਦਿੰਦੇ ਆ, ਮੰਨ ਲਓ 100 ਗ੍ਰਾਮ।
ਇੱਕ ਦਿਨ ਛੱਡ ਕੇ 100 ਗ੍ਰਾਮ, 100 ਗ੍ਰਾਮ, 100 ਗ੍ਰਾਮ।
ਅੱਛਾ, 100 ਗ੍ਰਾਮ ਥੋੜਾ ਹੀ ਦਿੰਦੇ ਆ। ਠੀਕ ਹੈ ਜੀ। ਤੇ ਸਿਹਤ ਆ ਪਸ਼ੂਆਂ ਦੀ ਓਵਰਆਲ ਸਹੀ ਹੈ ਨਾ ਜੀ, ਤੁਹਾਨੂੰ ਕੋਈ ਦਿੱਕਤ ਨਹੀਂ ਕੋਈ?
ਹਾਂਜੀ ਹਾਂਜੀ। ਅਸੀਂ ਇਹਨਾਂ ਨੂੰ ਫਿਰ ਸੂਣ ਤੋਂ ਪਹਿਲਾਂ 5-5 ਕਿਲੋ ਡਾਲਡਾ ਘਿਓ ਵੀ ਚਾਰ ਦਿੰਦੇ ਹਾਂ ਜੀ, ਸੂਣ ਤੋਂ 20 ਦਿਨ ਮਹੀਨਾ ਪਹਿਲਾਂ ਡਾਲਡਾ ਘਿਓ 5-5 ਕਿਲੋ ਚਾਰ ਦੇਈਦਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਤੇ ਜ਼ਿਆਦਾਤਰ ਤੁਹਾਨੂੰ ਮੱਝਾਂ ਤੇ ਚੰਗਾ ਲੱਗਦਾ ਕੰਮ ਕਰਨਾ ਕਿ ਗਾਵਾਂ ਤੇ?
ਸਾਨੂੰ ਮੱਝਾਂ ਦਾ ਚੰਗਾ ਲੱਗਦਾ ਜੀ।
ਮੱਝਾਂ ਦਾ ਚੰਗਾ ਲੱਗਦਾ।
ਹਾਂ, ਸਾਨੂੰ ਗਾਂ ਕੋਈ ਏਡੀ ਫਿੱਟ ਨਹੀਂ ਬੈਠੀ ਪਹਿਲਾਂ ਤੋਂ ਹੀ।
ਅੱਛਾ, ਪਹਿਲਾਂ ਤੋਂ ਹੀ। ਕੀ ਰੇਟ ਦੁੱਧ ਪੈ ਰਿਹਾ ਜੀ ਆਪਣਾ ਇੱਥੇ?
ਹਾਂਜੀ ਹਾਂਜੀ। ਇੱਥੇ ਪੈ ਰਿਹਾ ਜੀ 60 ਰੁਪਏ, ਜਿਹੜੇ ਘਰ ਵਾਲਿਆਂ ਨੂੰ ਦਿੰਦੇ ਆ ਉਹ 75-80 ਰੁਪਏ ਦਿੰਦੇ ਆ।
ਅੱਛਾ, 75 80। ਅੱਛਾ, ਬਹੁਤ ਵਧੀਆ ਰੇਟ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਉਹ ਜਿਹੜੇ ਘਰਾਂ ਵਾਲੇ ਬੰਨੇ, ਘਰ ਵਾਲਿਆਂ ਨੂੰ ਘੱਟ ਤਾਂ ਦਿੰਦੇ ਆ ਜੀ ਅਸੀਂ, ਕਿ ਉਹ ਦੋਧੀ ਕੋਲ ਦੋਧੀ ਲਿਆਂਦਾ ਪੈਸੇ ਇਕੱਠੇ ਮਿਲ ਜਾਂਦੇ ਆ।
ਹਾਂਜੀ।
ਉਹ ਟੁੱਟਵੇਂ ਪੈਸੇ ਕੋਈ ਦਿੰਦਾ, ਕੋਈ ਨਹੀਂ ਦਿੰਦਾ, ਕੋਈ ਲੇਟ ਕੋਈ ਫੇਟ, ਉਹਦੇ ਕਰਕੇ ਫਿਰ ਟੁੱਟਵੇਂ ਪੈਸੇ ਨਾਲ ਕੁਝ ਬਣਦਾ ਨਹੀਂ।
ਹਾਂ ਹਾਂ, ਸਹੀ ਹੈ, ਸਹੀ ਹੈ।
ਇਕੱਠੇ ਪੈਸੇ ਕੋਈ ਚਾਰ ਕੰਮ ਆ ਜਾਂਦੇ ਨੇ ਜੀ।
ਹਾਂਜੀ ਹਾਂਜੀ ਹਾਂਜੀ
ਅਸੀਂ ਬਾਕੀ ਮੈਂ ਇਹ ਕਹੂੰਗਾ ਸਾਰੇ ਡੰਗਰ ਪਸ਼ੂ ਵਾਲਿਆਂ ਨੂੰ ਜੀ, ਦਾਣੇ ਤੋਂ ਬਿਨਾਂ ਤਾਂ ਮਤਲਬ ਬਾਬਿਆਂ ਨੇ ਫਿਰ ਆਪਾਂ ਗੁੜ ਦੀ ਰੋੜੀ ਚੱਕ ਕੇ ਤੁਰ ਪੈਂਦੇ ਹਾਂ ਕਰਾਉਣ, ਵੀ ਮੱਝ ਮਿਲਦੀ ਨਹੀਂ।
ਹਾਂਜੀ। ਹਾਂ ਹਾਂ, ਮਿਲਦੀ ਨਹੀਂ।
ਮੱਝਾਂ ਸਾਰੀਆਂ ਮਿਲਦੀਆਂ ਨੇ ਜੀ, ਬਾਬਿਆਂ ਦੇ ਜਾਣ ਦੀ ਲੋੜ ਨਹੀਂ।
ਹਾਂ ਹਾਂ
ਇਹ ਤਾਂ ਜੇ ਤੁਸੀਂ ਖੁਰਾਕ ਪਾਓਗੇ ਮੱਝਾਂ ਰਹਿਣਗੀਆਂ ਵੀ ਗੱਭਣ, ਦੁੱਧ ਵੀ ਦੇਣਗੀਆਂ, ਬੋਲਣਗੀਆਂ ਵੀ, ਹੀਟ 'ਚ ਵੀ ਆਉਣਗੀਆਂ।
ਹਾਂ, ਦੁੱਧ ਵੀ ਦੇਣਗੇ। ਸਹੀ, ਸਹੀ ਹੈ, ਸਹੀ ਹੈ।
ਜਦੋਂ ਖਰੀਦ ਥੈਲਾ ਤਾਂ ਇੱਕ ਫੀਡ ਦਾ ਲਿਆਉਣਾ, ਪੰਜ ਮੱਝਾਂ ਨੇ ਫਿਰ ਜੀ ਇਹਨਾਂ ਨੇ ਕੁਝ ਨਹੀਂ ਕਰਨਾ।
ਫੇਰ ਨਹੀਂ ਕੁਛ ਦੇਣਾ। ਮੰਨ ਲਓ ਵੀ ਤੁਸੀਂ ਸਿਹਤ ਪਹਿਲਾਂ ਸੋਚਦੇ ਆ, ਆਪਦਾ ਪ੍ਰੋਫਿਟ ਨਹੀਂ ਸੋਚਦੇਗੇ ਵੀ ਯਾਰ ਪਸ਼ੂ ਦੀ ਸਿਹਤ ਤਾਂ ਹੋਵੇ।
ਨਾ ਜੀ ਨਾ, ਅਸੀਂ ਕਦੇ ਨਹੀਂ ਸੋਚਿਆ ਪ੍ਰੋਫਿਟ ਵਾਲਾ ਕੰਮ। ਪਹਿਲਾਂ ਦਾਣਾ ਅਸੀਂ ਪ੍ਰੋਪਰ ਕਦੇ ਦੁੱਧ ਦੇ ਵਿੱਚੋਂ ਆਵੇ ਨਾ ਆਵੇ, ਪ੍ਰੋਪਰ ਆਪਦੇ ਕੋਲੋਂ ਲਿਆਉਣਾ।
ਕੋਲੋਂ ਲੈ ਆਉਣਾ। ਹਾਂਜੀ ਹਾਂ, ਆਪਾਂ ਹੁਣ ਜੇ ਬੰਦਾ ਬਿਮਾਰ,
ਹਾਂਜੀ ਹਾਂਜੀ ਹਾਂ। ਆਹ ਸਾਡੀ ਪ੍ਰਾਪਰਟੀ ਦਾ ਇਹ ਆ ਵੀ ਸਾਨੂੰ ਦੁੱਧ ਦੇ ਵਿੱਚੋਂ ਇਹ ਬਚਤ ਆ ਜਿਹੜੀਆਂ ਇਹ ਝੋਟੀਆਂ ਬਣਦੀਆਂ ਨੇ।
ਹਾਂ ਜਿਹੜੀ ਗੱਲ ਹੈ ਮੇਨ, ਹਾਂ ਜਿਵੇਂ ਆਹ ਤੁਹਾਡੀਆਂ ਹੁਣ ਪੰਜ ਝੋਟੀਆਂ ਤਿਆਰ ਆ ਜੀ ਹਨਾ, ਤੁਸੀਂ ਤਕਰੀਬਨ ਮੰਨ ਕੇ ਚੱਲੋ ਜਿਵੇਂ ਤੁਹਾਡੇ ਝੋਟੀਆਂ ਦੀ ਬਰੀਡ ਹੈ ਨਾ, 1.5-1.5 ਲੱਖ ਤੋਂ ਘੱਟ ਕਿਤੇ ਨਹੀਂ ਗਈਆਂ, 7.5 10 ਲੱਖ ਰੁਪਈਆ ਤੁਹਾਡਾ ਇਹ ਖੜਾ, ਠੀਕ ਆ।
ਹਾਂਜੀ ਹਾਂਜੀ। ਕਿਤੇ ਨਹੀਂ। ਹਾਂਜੀ ਹਾਂਜੀ।
ਉਹ ਝੋਟੀਆਂ ਇਹਨਾਂ ਦੀਆਂ ਤਿਆਰ ਹੋਈਆਂ ਜੀ, ਉਧਰ ਦਿਖਾਉਣੇ ਆ ਜਾਓ। ਆਹ ਝੋਟੀਆਂ ਇਹਨਾਂ ਦੀਆਂ ਤਿਆਰ ਆ ਜੀ ਘਰ ਦੀਆਂ, ਠੀਕ ਹੈ ਜੀ। ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਹੈ ਵੀ ਜ਼ਿਆਦਾ ਕੱਟੀਆਂ ਹੀ। ਆਹ ਵੱਛੀ ਹੈ ਜੀ ਇੱਕ, ਆਹ ਨੀਲੀ ਦੀ ਹੈ ਜੀ ਇਹਨਾਂ ਕੋਲ, ਠੀਕ ਹੈ।
ਆਹ ਸਾਡੇ ਕੋਲ ਹੈਗੀ ਹੈ ਜੀ ਉਹ ਨੀਲੀ ਰਾਵੀ।
ਇਹ ਕਿਹੜੀ ਦੀ ਆਈ ਹੈ ਜੀ ਮੱਝ? ਕੋਈ ਨੀਲੀ ਹੈ ਨਹੀਂ ਆਪਣੇ ਹਨਾ?
ਨੀਲੀ ਹੈ ਨਹੀਂ, ਇਹ ਲਈ ਆ ਜੀ, ਉਹ ਆਜੋ ਦਿਖਾਉਣਾ ਤੁਹਾਨੂੰ।
ਅੱਛਾ ਜੀ,
ਇਹਦੇ ਵਿੱਚੋਂ ਲਈ ਆ। ਇਹ ਘਰ ਦਾ ਵੀ ਸੀ ਸਾਡੀ। ਇਹ ਵੀ 18 ਤੋਂ 19 ਕਿਲੋ ਦੁੱਧ ਦਿੰਦੇ, ਛੋਟੀ ਜਿਹੀ ਮੱਝ ਹੈ ਜੀ।
ਹਾਂ ਇਹਦੇ ਮੱਥੇ ਤੇ ਬੱਲ ਆਈ। ਅੱਛਾ ਇਹਦੇ ਚ ਆ ਗਈ ਹੈ ਨੀਲੀ ਹੈ।
ਹਾਂ, ਇਹਦੇ ਚੋਂ ਲਈ ਆ।
ਇਹ ਕਿਹੜੇ ਸੀਮਨ ਦੀ ਆਈ ਹੈ ਜੀ ਉਹ, ਕਿ ਮੁੰਡੇ ਨੂੰ ਹੀ ਪਤਾ?
ਇਹ ਮੁੰਡੇ ਨੂੰ ਪਤਾ ਜੀ ਸਾਰਾ।
ਅੱਛਾ ਇਹਦੇ ਬਾਰੇ ਮੁੰਡੇ ਨੂੰ ਪਤਾ ਜੀ। ਤੇ ਹੁਣ ਆਪਣੇ ਕੋਲੇ ਇਸ ਟਾਈਮ ਜਿਹੜੀ ਘਰ ਦੀ ਬਰੀਡ ਚੋਂ ਕਿਹੜੀ ਮੱਝ ਹੈ ਜਿਹੜੀ ਸਭ ਤੋਂ ਜ਼ਿਆਦਾ ਦੁੱਧ ਦਿੰਦੀ ਹੋਵੇ ਜੀ?
ਹਾਂ, ਇਹਦੀ ਘਰ ਦੀ ਆ। ਸਾਡੇ ਕੋਲ ਜੀ 15 ਤੋਂ 16 ਲੀਟਰ ਤੋਂ ਘੱਟ ਕੋਈ ਵੀ ਮੱਝ ਨਹੀਂ ਹੈਗੀ ਜਿਹੜੀਆਂ ਖੜੀਆਂ ਨੇ ਹੁਣ।
ਅੱਛਾ ਹੁਣ
ਹਾਂਜੀ, 15 16, 15 16 ਤੋਂ ਘੱਟ ਕਿਸੇ ਨੇ ਨਹੀਂ ਦਿੱਤਾ।
ਤੇ ਉਹ ਹਰਿਆਣੇ ਵਾਲੀਆਂ ਚਲੋ ਆਪਣੀਆਂ 20 ਦੇ ਨੇੜੇ ਤੇੜੇ ਆ ਨਾ ਜੀ।
ਉਹ 20 ਦੇ ਨੇੜੇ ਤੇੜੇ। ਹਾਂਜੀ, ਉਹ ਵੀ ਚੰਗੀ ਆ।
ਜਿਵੇਂ ਇੱਕ ਤੁਸੀਂ ਅੰਦਰ ਮੱਝ ਲਿਆਂਦੀ ਉਹ ਵੀ ਚੰਗੀ ਆ ਨਾ।
ਹਾਂਜੀ ਹਾਂਜੀ।
ਹਾਂ ਤੇ ਇਹ ਫਿਰ ਆਪਾਂ 1.5-1.5 ਲੱਖ ਦੀਆਂ ਲਈਆਂ ਸੀ ਨਾ ਜੀ ਤੁਸੀਂ ਕਹਿੰਦੇ?
ਹਾਂ, ਡੇਢ ਡੇਢ ਦੀ ਆ ਜੀ, 3 ਲੱਖ ਦੀ ਇੱਕ 45 45 ਦੀ, 5-5 ਹਜ਼ਾਰ ਰੁਪਇਆ ਕਿਰਾਇਆ।
5-5 ਹਜ਼ਾਰ ਕਿਰਾਇਆ ਜੀ, ਮੰਨ ਲਓ ਫੋਨ ਤੇ ਹੀ ਆਈਆਂ ਜੀ ਹੈ।
ਹਾਂਜੀ, ਫੋਨ ਤੇ ਆਈ ਹੈ ਜੀ।
ਠੀਕ ਆ, ਵਧੀਆ ਬੰਦਾ ਸੀ ਜਿਹਨੇ ਭੇਜੀਆਂ ਨਾ ਜੀ।
ਵਧੀਆ ਵਧੀਆ ਜੀ, ਵਧੀਆ ਜੀ।
ਹਾਂ ਜਿਵੇਂ ਤੁਸੀਂ ਕਿਹਾ ਵੀ ਜੇ ਠੱਗੀ ਮਾਰਨੀ ਤਾਂ ਬਈ ਇੱਕ ਵਾਰੀ ਮਾਰੀ।
ਇੱਕ ਵਾਰੀ ਮਾਰ ਲਈ, ਜੇ ਲੌਂਗ ਸਮਾਂ ਚੱਲਣਾ, ਲੰਬਾ ਸਮਾਂ, ਫਿਰ ਫੋਨ ਤੇ ਕੰਮ ਚੱਲਣ ਦੇ।
ਹਾਂ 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 ਫਿਰ ਫੋਨ ਤੇ ਹੀ ਚੱਲਣ ਦੇ। ਹਾਂ ਸਹੀ,
ਹਾਂ ਵੀ ਜੇ ਠੱਗੀ ਮਾਰਦੇ 3 ਲੱਖ ਤੋਂ ਵਿੱਚੋਂ 70,000 ਦੇ ਦੋ ਭੇਜ ਦੀ ਤੋਕੜ ਦੀਆਂ, ਬਾਕੀ ਖਾਲੀ ਕਹਿਣਾ ਵੀ ਹੈ ਨਹੀਂ ਵੀ ਖਾ ਲੈ ਵੀ ਲਾਂਭਾ ਵੀ ਕੋਈ ਨਹੀਂ, ਸ਼ਾਬਾਸ਼ ਹੈ ਤੇਰੇ।
ਹਾਂ ਕਹਿਣਾ ਵੀ ਨਹੀਂ ਬਈ, ਲਾਂਭਾ ਵੀ ਕੋਈ ਨਹੀਂ। ਸ਼ਾਬਾਸ਼ ਏ, ਹਾਂ ਵੀ
ਜੇ ਕੰਮ ਕਰਨਾ ਫਿਰ ਇੱਕ ਨੰਬਰ 'ਚ ਵਧੀਆ ਤਰੀਕੇ ਨਾਲ ਸੱਚਾਈ ਤੇ ਖੜ ਕੇ ਕਰ,
ਸਚਾਈ ਤੇ ਖੜ ਕੇ ਕਰ ਵੀ ਗਾਂਹ ਨੂੰ ਅਸੀਂ ਸਾਨੂੰ ਆਉਣਾ ਨਾ ਪਵੇ, ਪਰ ਉਵੇਂ ਹੀ ਬੰਦੇ ਨੇ ਕੀਤਾ ਫਿਰ।
ਆਉਣਾ ਨਾ ਪਵੇ ਜੀ। ਪਰ ਉਹ ਬੰਦੇ ਨੇ ਤੀਜੀ ਮੱਝ।